ਹਾਂਜੀ ਬਾਈ ਬੀਐਫਏ ਤੇ 3 ਦਸੰਬਰ ਨੂੰ ਜਿਹੜਾ ਬੱਚਿਆਂ ਦਾ ਕਾਫ ਦਾ ਸੀਗਾ ਕੰਪੀਟੀਸ਼ਨ ਉਹਦੇ ਵਿੱਚ 0 ਤੋਂ 3 ਦੇ ਵਿੱਚ ਮੰਨ ਕੇ ਚਲੋ ਵੀ 100 ਕੱਟੀਆਂ ਨੇ ਭਾਗ ਲਿਆ ਸੀਗਾ ਤੇ 100 ਕੱਟੀਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਹੜੀ ਕੱਟੀ ਆਈ ਆ ਬਾਈਆਂ ਦੀ ਉਹਨਾਂ ਨਾਲ ਕਰਾਉਣੇ ਆ ਗੱਲਬਾਤ ਤੇ ਸਾਰੀ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ
ਬਾਈ ਨਾਮ ਮਾੜਾ ਉੱਚੀ ਬੋਲਿਓ ਜੀ। ਤੇ ਬਾਈ ਨਾਮ ਦੱਸ ਦਿਓ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ ਪਿੰਡ ਘਾਸੀ ਵਾਲਾ ਜ਼ਿਲ੍ਹਾ ਸੰਗਰੂਰ ਤਹਿਸੀਲ ਸੁਨਾਮ
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਜਿਹੜੀ ਗੱਡੀ ਆਪਾਂ ਮੇਲੇ ਮੰਨ ਕੇ ਚਲੋ ਲੈ ਕੇ ਆਏ ਆ ਪਹਿਲੀ ਵਾਰ ਆਏ ਹੋ ਮੇਲੇ ਦੇ ਵਿੱਚ?
ਹਾਂ ਪਹਿਲੀ ਵਾਰ ਆਏ ਵੀਰੇ।
ਠੀਕ ਹੈ, ਅੱਗੇ ਨਹੀਂ ਕਿਤੇ ਆਏ?
ਨਾ ਨਾ ਪਹਿਲਾਂ ਨਹੀਂ ਕਦੇ।
ਠੀਕ ਹੈ ਤੇ ਪਹਿਲੀ ਵਾਰ ਆਏ ਤੇ ਪਹਿਲਾ ਹੀ ਨਾਮ ਜਿੱਤ ਲਿਆ ਫਿਰ।
ਹਾਂ ਵੀਰੇ ਹਾਂ।
ਹੈਨਾ ਇਹ ਪੂਰਾ ਕਿਵੇਂ ਕਹਿੰਦੇ ਹੁੰਦਾ ਵੀ ਮਾਣ ਜਾਂ ਮਹਿਸੂਸ ਤਾਂ ਬਹੁਤ ਹੁੰਦਾ ਹੋਊ।
ਬਹੁਤ ਵੀਰੇ ਬਹੁਤ।
ਜਿਵੇਂ ਕਹਿੰਦੇ ਹੁੰਦਾ ਵੀ ਪਤਾ ਹੀ ਨਹੀਂ ਆਪਣੇ ਘਰੇ ਵੀ ਸੋਨੇ ਦੀ ਖਾਣ ਖੜੀ ਇੱਕ ਤਰ੍ਹਾਂ ਦੀ ਜੇ ਦੇਖਿਆ ਜਾਵੇ ਜਿਹਦੇ ਬਾਈ ਸੋਨੇ ਦੀ ਖਾਣ ਹੈ ਖੜੀ ਉਹਨੂੰ ਪਤਾ ਹੀ ਨਾ ਹੋਵੇ ਤੇ ਇੱਥੇ ਆ ਕੇ ਪਤਾ ਲੱਗੇ ਤੇ ਮਾਣ
ਹਾਂ ਹਾਂ ਵੀਰੇ ਜਮੀ
ਸੋਚਿਆ ਤੀ- ਤੁਸੀਂ ਸੋਚਿਆ ਸੀ ਵੀ ਜਿੱਤ ਪਹਿਲੇ ਨੰਬਰ ਤੇ ਆਊ?
ਤੁਸੀਂ ਸੋਚਿਆ ਸੀ ਵੀ ਜਿਵੇਂ ਘਰੋਂ ਤੁਰੇ ਸੀ ਵੀ ਆਪਣਾ ਨੰਬਰ ਲੱਗ ਜੂ।
ਨਾ ਵੀਰੇ ਸਾਨੂੰ ਅੱਜ ਵੀ ਚੱਲ ਦਸਵਾਂ ਨੌਵਾਂ ਦਸਵਾਂ ਨੰਬਰ ਆ ਜੀ ਚੱਲ ਵੀ ਚੱਲ ਕਿਹੜਾ ਜਾ ਕੇ ਦੇਖ ਲੈਣਾ ਵੀ
ਦਸਵਾਂ ਨੌਵਾਂ ਦਾ ਲੱਗੂਗਾ। ਠੀਕ ਹੈ ਵੀ ਦੇਖ ਲੈਨੇ ਜਾ ਕੇ ਤੇ ਕਰਮਾਂ ਵਾਲੀ ਮੰਨ ਕੇ ਚਲੋ ਵੀ ਰੱਬ ਦੀ ਮਿਹਰ ਹੋਈ ਪਹਿਲਾ ਨੰਬਰ ਹੀ ਲੱਗ ਗਿਆ।
ਹਾਂ ਵੀਰੇ।
ਤੇ ਬਾਈ ਇਹਦੀ ਮਾਂ ਦਾ ਦੁੱਧ
ਵੀਰੇ ਹੁਣ ਦੂਜੇ ਸੂਏ 15 ਲੀਟਰ ਦੁੱਧ ਆ।
15 ਲੀਟਰ ਦੂਜੇ ਸੂਏ। ਤੇ ਮੰਨ ਕੇ ਚਲੋ ਵੀ ਕਿਹੜੇ ਸੀਮਨ ਦੀ ਆ?
ਇਹ ਜੋਗਰਾਜ ਦੇ ਹਾਂ
ਠੀਕ ਹੈ ਜੋਗਰਾਜ ਤੇ ਇਹਦੀ ਏਜ ਕਿੰਨੀ ਕੁ ਹੋ ਗਈ?
ਇਹ 35 ਦਿਨਾਂ ਦੀ ਹੋ ਗਈ ਹੈ
35 ਦਿਨਾਂ ਦੀ। ਬਾਈ ਇਹਦੀ ਖੁਰਾਕ ਕੀ ਆ?
ਖੁਰਾਕ ਕੱਲਾ ਦੁੱਧ ਹੈ ਵੀਰੇ ਹਾਂ।
ਕੱਲਾ ਦੁੱਧ ਪਿਆਉਂਦੇ ਕਿੰਨਾ ਕੁ ਪਿਆ ਦਿੰਦੇ ਹੋ?
ਬਸ ਐ ਲਾ ਲਓ ਵੀ ਬਸ ਅਸੀਂ 2 ਲੀਟਰ ਕੱਢਦੇ ਹਾਂ ਬਾਕੀ ਸਾਰਾ ਪਿਓ
ਬਾਕੀ ਇਹੀ ਪੀ ਜਾਂਦੇ ਯਾਨੀ 5-6 ਕਿਲੋ ਟਾਈਮ ਦਾ ਪੀਂਦੀ ਆ।
ਹਾਂ ਪੀਂਦੇ
ਠੀਕ ਆ। ਤੇ ਬੱਚਿਆਂ ਨੂੰ ਬੁੜੀਆਂ ਨੂੰ ਘਰੇ ਸਭ ਨੂੰ ਸ਼ੌਂਕ ਆ ਜਾਂ ਕਿਵੇਂ ਗੱਲਬਾਤ?
ਨਾ ਸਾਰਿਆਂ ਨੂੰ ਸ਼ੌਂਕ ਹੈ ਵੀਰੇ ਬੱਚੇ ਨੂੰ ਵੀ ਸ਼ੌਂਕ ਆ ਨਾਮ ਵੀ ਰੱਖਿਆ ਹੈ ਇਹਦਾ ਨਾਮ
ਕੀ ਨਾਮ ਆ ਪਹਿਲਾਂ? ਨਾਮ ਕੀ ਰੱਖਿਆ ਕੱਟੀ ਦਾ? ਸਲਕ ਸੁਨੱਖੀ।
ਸੁਨੱਖੀ ਰੱਖਿਆ ਹੈ।
ਤੇ ਸੁਨੱਖੀ ਵੀ ਫਿਰ ਗੱਲ ਬਣ ਗਈ ਜਮਾ।
ਹਾਂ ਸੁਨੱਖੀ ਹਾਂ ਵੀਰੇ
ਮੇਲੇ 'ਚ ਵੀ ਸਾਰੀਆਂ ਨਾਲੋਂ ਸੁਨੱਖੀ ਹੋਈ ਆ।
ਹਾਂ ਵੀਰੇ
ਤੇ ਜਿਵੇਂ ਕਿ ਅੱਜ ਕੱਲ ਬਾਹਰ ਜਾਣ ਦਾ ਰੁਝਾਨ ਆ, ਜਿਹੜਾ ਜਵਾਕ ਬਾਰ੍ਹਵੀਂ ਕਰ ਗਿਆ, ਚਲੋ ਜੀ ਬਾਹਰ ਨੂੰ ਸੋਚਦਾ। ਜਿਵੇਂ ਇਹੋ ਜਿਹੇ ਬੱਚੇ ਆ ਹੁਣ ਇਹਦੇ ਨਾਲ ਗਾਹਾਂ ਨੂੰ ਬਾਈ ਇਹਦਾ ਜੀ ਕਰੂਗਾ ਵੀ ਮੱਝ ਵੀ ਚਵਾਉਣ ਵਾਲੀ ਵੀ ਲਿਆਵਾਂ। ਇਹੋ ਜਿਹੀਆਂ ਤੁਸੀਂ ਗੱਲਾਂ ਮਾੜੀਆਂ ਜਿਹੀਆਂ ਦੱਸੋ ਦਰਸ਼ਕਾਂ ਨੂੰ ਵੀ ਬਾਹਰ ਜਾਣ 'ਚ ਫਾਇਦਾ ਜਾਂ ਇੱਥੇ ਬੱਚਿਆਂ ਨੂੰ ਰੱਖ ਕੇ ਇੱਥੇ ਫਾਇਦਾ?
ਹਾਂ ਵੀਰੇ ਨਾ ਵੀਰੇ ਬਾਹਰ ਜਾਣ ਚ ਕੋਈ ਫਾਇਦਾ ਨਹੀਂ ਦੇਖੋ ਵੀਰੇ ਬੱਚੇ ਨੂੰ ਇਸੇ ਕੰਮ 'ਚ ਹੀ ਲਾਉਂਗਾ ਮੈਂ ਬਰੀਡਰ ਵਧੀਆ ਆਪਦੀ ਬਰੀਡ ਤਿਆਰ ਕਰਾਂਗੇ ਤੇ ਅੱਗੇ ਵੀ ਜਿਹੜੇ ਵੀਰੇ ਘਰੇ ਇੱਕ ਨੀਲੀ ਰਾਵੀ ਦੀ ਮੱਝ ਹੈ ਤੇ ਉਹਦੇ ਵੀ ਅੱਗੇ ਚੰਗਾ ਸੀਮਨ ਭਰਾਇਆ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਬਾਈ।
ਅਗਲੇ ਮੇਲੇ ਤੇ ਦੇਖਾਂਗੇ ਅਸੀਂ ਲਿਆਉਣ ਦੀ ਕੋਸ਼ਿਸ਼ ਕਰਾਂਗੇ
ਠੀਕ ਹੈ ਠੀਕ ਹੈ। ਤੇ ਆਪਣਾ ਹੀ ਲੜਕਾ?
ਹਾਂ।
ਠੀਕ ਹੈ। ਬਾਈ ਦਾ ਕਹਿਣਾ ਇਹ ਹੈ ਵੀ ਬਾਈ ਇੱਥੇ ਰਹਿ ਕੇ ਬੱਚਿਆਂ ਨੂੰ ਵੀ ਇੱਥੇ ਰੱਖਾਂਗੇ ਤੇ ਆਪਦੀ ਬਰੀਡ ਤਿਆਰ ਕਰਕੇ ਵਧੀਆ ਫਾਰਮ ਬਣਾਵਾਂਗੇ। ਕਿਉਂਕਿ ਬਾਹਰ ਜਾ ਕੇ ਕਿਸੇ ਦੇ ਅੰਡਰ ਕੰਮ ਕਰਨਾ, ਇੱਥੇ ਆਪ ਦਾ ਕਰ ਲਓ। ਤੇ ਇਹਦੇ ਵਿੱਚ ਬਹੁਤ ਵੱਡਾ ਫ਼ਰਕ ਆ। ਤੇ ਕਿਸੇ ਦੇ ਥੱਲੇ ਰਹਿ ਕੇ ਕੰਮ ਕਰਨ ਦੇ ਵਿੱਚ ਕੋਈ ਉੱਥੇ ਜਦੋਂ ਆਪਾਂ ਨੂੰ ਕੋਈ ਸੰਗ ਸ਼ਰਮ ਨਹੀਂ ਤਾਂ ਆਪਣੇ ਘਰੇ ਕਰ ਲਓ।
ਤੇ ਕੱਟੀ ਦੀ ਘਰੇ ਸਾਂਭ ਸੰਭਾਲ ਕੌਣ ਕਰਦਾਗਾ?
ਤੇ ਬਾਈ ਇੱਕ ਐਂ ਦੱਸੋ ਕੱਟੀ ਦੀ ਵੱਧ ਸਾਂਭ ਸੰਭਾਲ ਕਰੇ ਕੌਣ ਕਰਦਾ?
ਵੀਰੇ ਸਾਰਾ ਪਰਿਵਾਰ ਹੀ ਰਲ ਕੇ ਕਰਦਾ ਹਾਂ, ਮੇਰੀ ਵਾਈਫ ਹੋ ਗਈ ਇਹ ਬੱਚਾ ਹੋ ਗਿਆ ਮੈਂ ਹੋ ਗਿਆ ਸਾਰਿਆਂ ਨੇ
ਠੀਕ ਹੈ ਜਾਣੀ ਬੱਚੇ ਬੁੜੀਆਂ ਸਭ ਤੇ ਇੱਕ ਇਹ ਦੱਸੋ ਵੀ ਇੱਥੇ ਬਾਈ ਲੈ ਕੇ ਆਉਣਾ ਜਿਵੇਂ ਇਹ ਬੱਚਾ ਇਹਨੇ ਕਿਹਾ ਜਾਂ ਕਿਹਨੇ ਕਿਹਾ ਕੀ ਗੱਲਬਾਤ ਹੋਈ?
ਇਹ ਬੱਚੇ ਦੀ ਜ਼ਿਆਦਾ ਸ਼ੌਂਕ ਦੀ ਵੀਰੇ ਜਾਣੇ ਕਹਿੰਦਾ ਮੈਂ ਮੇਲੇ ਤੇ ਹੀ ਜਾਣਾ ਕਹਿੰਦਾ ਮੈਂ ਕੱਟੀ ਲੈ ਕੇ ਜਾਊਂਗਾ ਤਿਆਰ ਵੀ ਅਸੀਂ ਨੇ ਕਹਿ ਕੇ ਕਰਾਈ ਹੈ
ਠੀਕ ਹੈ ਠੀਕ ਆ। ਮੈਨੂੰ ਐਂ ਲੱਗਦਾ ਵੀ ਜਿਵੇਂ ਕਹਿੰਦੇ ਨਾ ਸੱਪ ਕੱਢਣ ਵਾਲਿਆਂ ਵਾਂਗੂ ਇੱਕ ਪਹਿਲਾਂ ਹੀ ਪਹਿਲਾਂ ਹੀ ਕੱਢਿਆ ਸੱਪ।
ਹਾਂ ਹਾਂ ਵੀਰੇ ਬਸ ਜਮੀ ਕੋਈ ਮੇਰੀ ਤਾਂ ਰਾਏ ਨਹੀਂ ਦੀ ਵੀਰੇ ਇਹ ਬੱਚੇ ਕਹਿੰਦਾ ਮੈਂ ਜਾਣਾਗਾ ਮੈਂ ਕਿਹਾ ਚਲੋ।
ਹਨਾ? ਐ ਰਾਇ ਨਹੀਂ, ਜਿਹਨੇ ਮੇਲੇ ਤੇ ਆਣਾ ਨਾ 10 10 20 ਦਿਨ ਬਾਈ।
ਤਿਆਰੀਆਂ ਕਰ ਦਿੰਦੇ ਆ ਤੇ ਉਹੀ ਗੱਲ ਆ ਵੀ ਸਾਤੋਂ ਵੀ ਜਮਾ ਮੌਕੇ ਤੇ ਕੱਢਿਆ ਤੇ ਮੇਲੇ 'ਚ ਵੀ ਸੱਪ ਕੱਢਤਾ।
ਤਾਂ ਕਿ ਆਪਾਂ ਟਾਈਮ ਨਾਲ ਜਿਹੜਾ ਹੈਗਾ ਕੰਪੀਟੀਸ਼ਨ ਸ਼ੁਰੂ ਕਰ ਸਕੀਏ ਤੇ ਉਸ ਤੋਂ ਬਾਅਦ ਮੋਹਰਾ ਦਾ ਜਿਹੜਾ ਅਡਲਟ ਬੁੱਲਾਂ ਦਾ ਕੰਪੀਟੀਸ਼ਨ ਆ ਉਹ ਵੀ ਰਿੰਗ ਨੰਬਰ 2 ਹੀ
ਹਾਂ ਕੱਲ ਆ ਪੂਰਾ ਕੱਲ ਤਿਆਰ ਕਰਕੇ ਹੀ ਪਾਇਆ ਪਹਿਲਾਂ ਕੁਝ ਨਹੀਂ ਸੀ ਵੀਰੇ
ਪਤਾ ਲੱਗੀ ਜਾਂਦਾ ਵੀ ਬਾਹਲਾ ਬਾਈਆਂ ਦਾ ਬੁੱਤ ਵਰ ਜਾਂ ਦਿਲ ਦੂਲ ਨਹੀਂ ਮਾਰਿਆ।
ਹੋਊਗਾ।
ਤੇ ਘਰੇ ਵਧੀਆ ਬੱਚਾ ਪੜ੍ਹਾਈ 'ਚ ਵੀ ਵਧੀਆ ਹੋਣਾ।
ਲਓ ਪੁਰਾਣੀ ਰੋਡ 36 ਟੋਕਨ ਜੀ।
ਹਾਂ ਪੜ੍ਹਾਈ 'ਚ ਵਧੀਆ ਵੀਰੇ।
ਠੀਕ ਆ, ਚਲੋ ਬਾਈ ਲਗਨ ਲੱਗੂ ਤੇ ਕੰਮ 'ਚ ਵੀ ਹਨਾ, ਜੇ ਪੜ੍ਹਾਈ ਦੇ ਨਾਲ ਨਾਲ ਤੇ ਬੱਚਾ ਕੰਮ 'ਚ ਵੀ ਜ਼ਰੂਰੀ ਆ।
ਹਾਂ ਹਾਂ ਹਾਂ।
ਅੱਜ ਕੱਲ੍ਹ ਨਹੀਂ ਆਪਾਂ ਮਾੜੀ ਹਾਲਤ 'ਚ ਜ਼ਰੂਰੀ ਹਨਾ।
ਜਿਹੜਾ 6 ਮਹੀਨਿਆਂ ਤੋਂ 1 ਸਾਲ ਵਾਲਾ ਕੰਪੀਟੀਸ਼ਨ ਸੀ ਕੱਟਿਆਂ ਦਾ,
ਤੇ ਹੋਰ ਕਿੰਨੇ ਪਸ਼ੂ ਆ ਬਾਈ ਆਪਣੇ?
ਆਪਣੇ ਲਵੇ ਚਾਰ ਮੱਝਾਂ ਨੇ ਵੀਰੇ
ਉਹਦਾ ਰਿਜ਼ਲਟ ਜਿਹੜਾ ਅਨਾਉਂਸ ਕਰਨ ਲੱਗੇ ਆ।
ਠੀਕ ਹੈ।
ਤੇ ਦੋ ਗਾਵਾਂ ਨੇ।
ਜੋ ਫਸਟ ਪੋਜੀਸ਼ਨ ਤੇ ਕੱਟਾ ਆਇਆ, ਉਹਦਾ ਟੋਕਨ ਨੰਬਰ ਹੈਗਾ
ਦੋ ਗਾਵਾਂ, ਠੀਕ ਆ। ਉਹ ਵੀ ਚੰਗੀ ਨਸਲ ਦੀਆਂ ਵਧੀਆ।
ਹਾਂ ਵਧੀਆ ਨਸਲ।
1534, ਨਾਮ ਹੈਗਾ ਅਰਸ਼ਦੀਪ ਸਿੰਘ son of Amar Singh, ਪਿੰਡ
ਤੇ ਗਾਹਾਂ ਵਾਲੇ ਮੰਨ ਕੇ ਚਲੋ ਅਗਲੇ ਮੇਲੇ ਵਾਸਤੇ ਫਿਰ ਕੀ ਸੋਚ ਰੱਖਿਆ
ਗਾਹਾਂ ਵਾਲੇ ਮੇਲੇ ਵਾਸਤੇ ਵੀਰੇ ਇੱਕ ਤਾਂ ਜਿਹੜੀ ਹੁਣ ਇਹਨੂੰ ਗਾਹਾਂ ਖੀਰੀਆਂ ਚ ਲਿਆਵਾਂਗੇ
ਹੈਗਾ ਕੋਟ ਕਰੋੜ ਖੁਰਦ ਤੇ ਡਿਸਟ੍ਰਿਕਟ ਫਿਰੋਜ਼ਪੁਰ।
ਠੀਕ ਹੈ।
ਤੇ ਇੱਕ ਹੋਰ ਗਾਂ ਜੇ ਕੋਈ
ਪਰਾਂ ਕਰੀ ਇਹਨੂੰ ਆ
ਨੰਬਰ
ਚੰਗਾ
ਵੱਡੇ ਬਾਈ ਨੂੰ
ਜੋ 34 ਟੋਕਨ ਨੰਬਰ ਹੈ।
ਹੋਇਆ ਉਹਨਾਂ ਨੂੰ ਵੀ ਲੈ ਕੇ ਆਵਾਂਗੇ ਕੋਈ ਮੱਝ ਦੇਖਾਂਗੇ ਨਾਲ।
ਠੀਕ ਹੈ ਠੀਕ ਹੈ। ਤੇ ਇਹ ਫਸਟ ਪ੍ਰਾਈਜ਼ ਦੀ ਟਰਾਲੀ ਮਿਲੀ ਆ। ਤੇ ਇੱਕ ਸਰਟੀਫਿਕੇਟ ਤੇ ਇੱਕ ਦਿੱਤਾ।
ਰੋਜ਼ ਕੰਪਨੀ ਵੱਲੋਂ।
ਠੀਕ। ਕੰਪਨੀ ਵੱਲੋਂ, ਠੀਕ ਹੈ ਠੀਕ ਹੈ।
ਹਾਂ।
ਤੇ ਚਲੋ ਵਧੀਆ ਗੱਲ ਆ, ਮੇਲਿਆਂ ਦੇ ਵਿੱਚ ਆਉਣਾ ਚਾਹੀਦਾ, ਹਨਾ।
ਹਾਂ ਵੀਰੇ।
ਤੇ ਮੇਲਿਆਂ ਦੇ ਵਿੱਚ ਆ ਕੇ ਬਾਈ ਪਤਾ ਲੱਗਦਾ ਵੀ ਪਸ਼ੂ ਆਪਾਂ ਆਪਾਂ ਕਿੰਨੇ ਕੁ ਪਰਸੈਂਟ ਆ। ਹੁਣ ਤੁਹਾਨੂੰ ਘਰੇ ਕੀ ਪਤਾ ਸੀ ਵੀ ਆਪਾਂ ਤਾਂ ਐ ਮੰਨ ਲਓ ਵੀ ਇੱਕ ਨੰਬਰ ਤੇ ਫਿਰਦੇ ਆ, ਹਨਾ।
ਹਾਂ।
ਘਰੇ ਰਹਿ ਕੇ ਨਹੀਂ ਬਾਈ ਇਹ ਗੱਲਾਂ ਪਤਾ ਲੱਗਦਾ, ਇਹ ਮੇਲਿਆਂ ਤੇ ਆ ਕੇ ਪਤਾ ਲੱਗਦਾ।
ਹਾਂ ਤਾਂ
ਵੱਧ ਤੋਂ ਵੱਧ ਮੇਲਿਆਂ ਤੇ ਆਉਣਾ ਚਾਹੀਦਾ, ਤੁਸੀਂ ਕੀ ਕਹੋਗੇ ਲੋਕਾਂ ਨੂੰ?
ਤੇ ਸੈਕੰਡ ਜੋ ਨੰਬਰ ਆ ਉਹ ਹੈਗਾ 1268 ਟੋਕਨ,
ਅਸੀਂ ਤਾਂ ਇਹੀ ਕਹਾਂਗੇ ਵੀਰੇ ਵੀ ਅੱਗੇ ਚੰਗੀ ਬਰੀਡ ਤਿਆਰ ਕਰੋ ਤੇ ਮੇਲੇ ਦੇਖੋ ਵੱਧ ਤੋਂ ਵੱਧ ਘਰੇ ਬੈਠ ਕੇ ਨਾ ਨਾ ਐਵੇਂ ਕਹੋ ਵੀ ਮੈਂ ਆਊਂ ਜਾਂ ਨਾ ਆਊਂ
ਨਾਮ ਹੈਗਾ ਕਰਮਜੀਤ ਸਿੰਘ son of Sukhdev Singh, ਪਿੰਡ
ਹਾਂ,
ਉਰੇ ਆ ਕੇ ਪਤਾ ਲੱਗਦਾ ਨਹੀਂ ਕੋਈ ਜਿੱਤ ਪ੍ਰਾਪਤ ਹੁੰਦੀ ਚਲ ਪਤਾ ਤਾਂ ਲੱਗਦਾ ਨਾ ਆਪਾਂ ਨੂੰ।
ਬੱਬਰਪੁਰ ਤੇ ਡਿਸਟ੍ਰਿਕਟ ਸੰਗਰੂਰ।
ਪਤਾ ਲੱਗਦਾ ਬਾਈ, ਮੇਨ ਗੱਲ ਸਾਰਿਆਂ ਨੂੰ ਇਹ ਆ।
ਵੀ ਕੋਈ ਚੰਗੀ ਬਰੀਡ ਦਾ ਪਤਾ ਲੱਗਦਾ ਵੀ ਕਿਹੜੀਆਂ ਬਰੀਡਾਂ ਵਧੀਆ ਨੇ ਕੀ ਗੱਲਬਾਤ।
ਹਾਂ, ਤੇ ਬਾਕੀ ਮੇਲੇ ਦਾ ਪ੍ਰਬੰਧ ਪੂਰੀ ਜੱਜਿੰਗ ਤੁਹਾਨੂੰ ਜਮਾ ਓਕੇ ਲੱਗੀ।
ਤੀਜੇ ਨੰਬਰ ਤੇ ਜੋ ਬੋਲ ਹੈਗਾ ਉਹ ਹੈਗਾ 1976।
ਨਾ ਬਹੁਤ ਵਧੀਆ ਬਈ ਸਹੀ। ਮੱਝ ਵੀ ਓਕੇ।
ਚਲੋ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਸਾਡਾ ਚੈਨਲ ਤੇ ਵੀਡੀਓ ਦੇਖਣ, ਹੋਰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚੰਗੀਆਂ ਤੋਂ ਚੰਗੀਆਂ ਵੀਡੀਓ ਲੈ ਕੇ ਇਦਾਂ ਹੀ ਤੁਹਾਡੀ ਤੁਹਾਡੇ ਲਈ ਹਾਜ਼ਰ ਰਹਾਂਗੇ। ਸਾਰੇ ਭਰਾਵਾਂ ਦਾ ਧੰਨਵਾਦ ਜੀ।